ਸਾਹਿਬ ਦੇ ਪਿੰਡ ਕਲੇਰ ਦੇ ਵਿੱਚ ਕਿਸਾਨ ਦੇ ਨਾਲ ਹੋਈ ਹੈ ਠੱਗੀ। ਟ੍ਰੈਵਲ ਏਜੰਟ ਨੇ ਮਾਰੀ ਹੈ ਢਾਈ ਲੱਖ ਰੁਪਏ ਦੀ ਠੱਗੀ। ਸੋ ਬੇਟੇ ਨੂੰ ਪੁਰਤਗਾਲ ਭੇਜਣ ਦੇ ਲਈ ਏਜੰਟ ਨੇ ਲਏ ਸੀ ਪੈਸੇ। ਸੋ ਪੀੜਤ ਪਰਿਵਾਰ ਨੇ ਹੁਣ ਇਨਸਾਫ ਦੇ ਲਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ।
ਤੁਸੀਂ ਦੇਖ ਰਹੇ ਜੋ ਇੰਡੀਆ ਨਿਊਜ਼ ਪੰਜਾਬ, ਮੈਂ ਹਾਂ ਵਿਜੇ ਕੁਮਾਰ। ਅਕਸਰ ਵੇਖਣ ਨੂੰ ਮਿਲਦਾ ਹੈ ਕਿ ਜਿਹੜੇ ਏਜੰਟ ਨੇ ਉਹ ਜਿਹੜੇ ਲੋਕਾਂ ਨਾਲ ਬਹੁਤ ਧੋਖੇ ਕਰਦੇ ਨੇ। ਬੱਚਿਆਂ ਨੂੰ ਬਾਹਰ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਜਿਹੜੇ ਠੱਗ ਲੈਂਦੇ ਨੇ, ਬੱਚੇ ਵੀ ਬਾਹਰ ਨਹੀਂ ਜਾ ਪਾਉਂਦੇ। ਸੋ ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਤਰਨਤਾਰਨ ਵਿੱਚ ਨਿਕਲ ਕੇ ਆਇਆ ਹੈ। ਇੱਕ ਕਿਸਾਨ ਨੇ ਆਪਣੇ ਬੱਚੇ ਨੂੰ ਪੁਰਤਗਾਲ ਭੇਜਣਾ ਸੀ, ਪੁਰਤਗਾਲ ਉਹ ਨਹੀਂ ਭੇਜ ਪਾਇਆ ਤਾਂ ਉਹਨਾਂ ਨੂੰ ਇਹ ਬਹੁਤ ਵੱਡੀ ਮੁਸ਼ਕਲ ਵੀ ਆ ਗਈ। ਜੋ ਐਸਐਸਪੀ ਪਹੁੰਚੇ ਤਾਂ ਦਫ਼ਤਰ ਆ ਕੇ ਉਹਨਾਂ ਵੱਲੋਂ ਦਰਖਾਸਤ ਵੀ ਦਿੱਤੀ ਗਈ। ਇਹ ਤਸਵੀਰਾਂ ਜਿਹੜੀ ਤੁਸੀਂ ਦੇਖ ਸਕਦੇ ਜੋ ਕਿ ਇਹ ਉਹ ਪਰਿਵਾਰ ਹੈ ਔਰ ਇਹ ਕਿਸਾਨ ਨੇ, ਇਹ ਬੱਚਾ ਜਿਹਨੇ ਪੁਰਤਗਾਲ ਜਾਣਾ ਸੀ। ਅਸੀਂ ਪਹਿਲਾਂ ਇਹਨਾਂ ਨਾਲ ਗੱਲ ਕਰਾਂਗੇ। ਇਹ ਤੁਹਾਡਾ ਨਾਮ ਕੀ ਹੈ ਜੀ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਜੋ, ਕੀ ਗੱਲਬਾਤ ਹੋਈ ਹੈ?
ਮੈਂ ਪਿੰਡ ਕਲੇਰ ਦੇ ਰਹਿਣ ਵਾਲਾ ਜੀ। ਮੈਂ ਆਪਣੇ ਬੇਟੇ ਨੂੰ, ਕਿਸਾਨ ਹਾਂ ਮੈਂ ਜੀ, ਛੋਟਾ ਜਿਹਾ ਕਿਸਾਨ, ਥੋੜ੍ਹੀ ਜਿਹੀ ਜ਼ਮੀਨ ਹੈ ਸਾਡੇ ਕੋਲ। ਅਸੀਂ ਪੈਸੇ ਚੁੱਕ ਕੇ, ਵਿਆਜੀ ਚੁੱਕ ਕੇ ਪੈਸੇ ਜਿਹੜੇ ਆਪਣੇ ਪੁੱਤਰ ਦੀ ਭਵਿੱਖ ਵਾਸਤੇ ਇਹਨਾਂ ਨੂੰ ਦਿੱਤੇ ਸੀ ਏਜੰਟ ਨੂੰ। ਅਵਤਾਰ ਸਿੰਘ ਇਹਦਾ ਨਾਮ, ਤਖਤੂ ਚੱਕ ਦੇ ਰਹਿਣ ਵਾਲਾ ਜੀ। ਅਸੀਂ ਇਹਨੂੰ ਪੁਰਤਗਾਲ ਦੇ ਪੈਸੇ ਦਿੱਤੇ ਸੀਗੇ। ਇਹਨੇ ਨਾ ਤੇ ਸਾਡਾ ਬੱਚਾ ਭੇਜਿਆ ਤੇ ਨਾ ਸਾਡੇ ਪੈਸੇ ਦਿੱਤੇ। ਜਦੋਂ ਅਸੀਂ ਇਹਨੂੰ ਪੁੱਛਿਆ ਤੇ ਇਹ ਕਹਿੰਦਾ ਵੀ ਜੋ ਜੀ ਕਰਦਾ ਤੁਸੀਂ ਕਰ ਲਓ, ਮੈਂ ਪੈਸੇ ਤੁਹਾਡੇ ਵਾਪਸ ਨਹੀਂ ਦੇਣੇ। ਅਸੀਂ ਮੁੜ ਕੇ ਹੁਣ ਅਸੀਂ ਆਪਣੇ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਆ ਤੇ ਅਸੀਂ ਹੁਣ ਸਾਨੂੰ ਉਹਨਾਂ ਭਰੋਸਾ ਦਿੱਤਾ, ਇਹਨਾਂ ਤੇ ਭਰੋਸਾ ਸਾਨੂੰ, ਤੇ ਇਹ ਜੋ ਕਰਨਗੇ ਇਹ ਸਭ।
ਤੇ ਪਰ ਇੱਕ ਚੀਜ਼ ਦੱਸਿਓ ਕਿ ਤੁਸੀਂ ਕਿਸਾਨ ਜੋ ਮਿੱਟੀ ਨਾਲ ਮਿੱਟੀ ਹੁੰਦੇ ਜੋ, ਔਰ ਤੁਸੀਂ ਆਪਣੇ ਬੱਚੇ ਦੇ ਭਵਿੱਖ ਵਾਸਤੇ ਬਾਹਰ ਭੇਜਣਾ ਚਾਹਿਆ ਤੇ ਤੁਹਾਨੂੰ ਧੋਖਾ ਮਿਲ ਗਿਆ ਵਾ।
ਹਾਂਜੀ। ਹਾਂਜੀ, ਬਿਲਕੁਲ ਧੋਖਾ ਕੀਤਾ ਸਾਡੇ ਨਾਲ ਜੀ, ਸੌ ਪਰਸੈਂਟ ਧੋਖਾ ਕੀਤਾ।
ਤੇ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਾਰਵਾਈ ਹੋਵੇ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਇਹ ਕੀ ਨਾਮ ਬੇਟਾ ਤੇਰਾ?
ਇਹ ਰਮਨਦੀਪ ਸਿੰਘ।
ਇਹ ਪਾਪਾ ਦਾ ਨਾਮ?
ਹਰਵਿੰਦਰ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਐਸਐਸਪੀ ਦਫ਼ਤਰ ਆਉਣਾ ਪੈ ਗਿਆ?
ਇਹ ਭਾਜੀ ਅਸੀਂ ਨਾ ਏਜੰਟ ਸੀ ਤੇ ਅਸੀਂ ਨਾ ਬੜੇ ਔਖੇ ਹੋ ਕੇ ਇਹਨਾਂ ਨੂੰ ਪੈਸੇ ਦਿੱਤੇ ਸੀ, ਮਤਲਬ ਵਿਆਜੀ ਚੁੱਕ ਕੇ, ਤੇ ਇਹਨਾਂ ਸਾਡਾ ਤਿੰਨ ਚਾਰ ਮਹੀਨੇ ਖਰਾਬ ਕਰਕੇ ਤੇ ਸਾਨੂੰ ਹੁਣ ਕਹਿੰਦੇ ਆ ਕਿ ਤੁਹਾਡਾ ਨਹੀਂ ਵੀਜ਼ਾ ਵੂਜ਼ਾ ਲੱਗਣਾ, ਜਾਓ ਤੁਸੀਂ। ਤੇ ਜੇ ਅਸੀਂ ਪੈਸਿਆਂ ਦੀ ਮੰਗ ਕੀਤੀ ਆ ਤੇ ਉਹ ਵੀ ਅੱਗੋਂ ਸਾਨੂੰ ਚੈਲੰਜ ਕਰਦੇ ਆ ਕਿ ਲੈ ਲਓ ਜਿੱਥੋਂ ਲੈਣੇ ਤੁਸੀਂ।
ਤੇ ਤੁਸੀਂ ਕੀ ਹੁਣ ਐਸਐਸਪੀ ਦਫ਼ਤਰ ਆਏ ਜੋ, ਤੁਹਾਨੂੰ ਵਿਸ਼ਵਾਸ ਹੈ ਕਿ ਸਾਨੂੰ ਇੱਥੇ ਇਨਸਾਫ ਮਿਲੇਗਾ?
ਹਾਂਜੀ ਭਾਜੀ, ਸਾਨੂੰ ਯਕੀਨ ਆ ਕਿ ਸਰਕਾਰ ਤੇ ਕੀ ਸਾਨੂੰ ਇਨਸਾਫ ਦੇਵੇਗੀ।
ਤੇ ਬੱਚਾ, ਕੀ ਤੂੰ ਆਪਣਾ ਭਵਿੱਖ ਬਣਾਉਣ ਵਾਸਤੇ ਕੀ ਇਹ ਸੋਚਿਆ ਕਿ ਮੈਂ ਬਾਹਰ ਜਾਵਾਂਗਾ, ਭਵਿੱਖ ਬਣੇਗਾ, ਤੇ ਪਰ ਇੱਥੇ ਹੀ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਸਰ, ਸਾਡੇ ਨਾ ਕਰਜ਼ਾ ਵੀ ਬਹੁਤ ਹੋ ਗਿਆ ਇਸ ਹਿਸਾਬ ਨਾਲ। ਇਸ ਟਾਈਮ ਪੈਸੇ ਵਿਆਜੀ ਚੁੱਕੇ ਸੀ, ਵਿਆਜੀ ਚੁੱਕ ਕੇ ਦਿੱਤੇ ਸੀ।
ਸੋ ਹੋਰ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਇਹ ਭਾਜੀ, ਤੁਸੀਂ ਗਵਾਹ ਸੀ, ਨਾਲ ਗਏ ਸੀ, ਕੀ ਵਾਕਿਆ ਸਾਰਾ?
ਦੇਖੋ ਜੀ, ਮੈਂ ਇਹਨਾਂ ਨੂੰ ਮਿਲਾਇਆ, ਅਵਤਾਰ ਸਿੰਘ ਪਿੰਡ ਤਖਤੂ ਚੱਕ ਦੇ ਰਹਿਣ ਵਾਲੇ ਆ। ਏਜੰਟ ਨੇ ਉਹਨਾਂ ਨੇ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ, ਪੰਜਾਹ ਹਜ਼ਾਰ ਸਿਕਿਉਰਿਟੀ ਜਮ੍ਹਾਂ ਕਰਾ ਦਿਓ, ਬਾਕੀ ਪੈਸੇ ਜਿਹੜੇ ਤੁਹਾਡੇ ਵੀਜ਼ਾ ਲੱਗਣ ਤੋਂ ਬਾਅਦ ਸਾਰੇ ਦੇਵਾਂਗੇ। ਉਹਨਾਂ ਨੇ ਪੰਜਾਹ ਹਜ਼ਾਰ ਰੁਪਏ ਉਹਨਾਂ ਨੂੰ ਦੇ ਦਿੱਤਾ ਜੀ। ਉਹਨਾਂ ਨੇ ਫਿਰ ਪੈਸੇ ਦੀ ਡਿਮਾਂਡ ਕੀਤੀ ਇਹਨਾਂ ਕੋਲ, ਇਹਨਾਂ ਨੇ ਫਿਰ ਪੈਸੇ ਉਹਨਾਂ ਨੂੰ ਦੇ ਦਿੱਤੇ ਜੀ। ਤੇ ਇਹਨਾਂ ਨੂੰ ਮੁੜ ਕੇ ਉਹਨਾਂ ਕੋਈ ਸੁਝਾਅ ਨਹੀਂ ਦਿੱਤਾ, ਨਾ ਇਹਨਾਂ ਦਾ ਬੱਚਾ ਬਾਹਰ ਭੇਜਿਆ ਤੇ ਨਾ ਇਹਨਾਂ ਨੂੰ ਪੈਸੇ ਵਾਪਸ ਦਿੱਤੇ, ਉਲਟਾ ਇਹਨਾਂ ਨੂੰ ਧਮਕੀ ਦੇ ਦਿੱਤੀ, ਜੋ ਲੱਗਦਾ ਲਾ ਲਓ।
ਅਸੀਂ ਕੋਈ ਪੈਸਾ ਨਹੀਂ ਦਿੱਤਾ।
ਹੁਣ ਤੁਸੀਂ ਐਸਐਸਪੀ ਦਫ਼ਤਰ ਆਏ ਜੋ, ਕੀ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਇੱਥੇ ਇਨਸਾਫ ਮਿਲੇਗਾ?
ਇਹ ਵੀ ਦੇਖੋ ਜੀ, ਅਸੀਂ ਤੇ ਸੋਚਦੇ ਐਸਐਸਪੀ ਸਾਹਿਬ ਜਿਹੜੇ ਅਫਸਰ ਨੇ, ਉਹ ਸਾਡਾ ਇਨਸਾਫ ਕਰਨਗੇ ਇਹਨਾਂ ਦਾ ਤੇ ਇਹਨਾਂ ਦੀ ਜੋ ਆਕਰਸੀ ਮਤਲਬ ਕਰਵਾਉਣਗੇ, ਸਾਨੂੰ ਉਮੀਦ ਹੈ।
ਇਹ ਸੋ ਇਹ ਸਨ ਪਰਿਵਾਰ ਜਿਹੜਾ ਕਿ ਇੱਕ ਕਿਸਾਨ ਨੇ, ਜਿਹੜੇ ਮਿੱਟੀ 'ਚ ਮਿੱਟੀ ਹੁੰਦੇ ਨੇ ਔਰ ਅੰਨਦਾਤਾ ਨੇ, ਲੋਕਾਂ ਦਾ ਪੇਟ ਭਰਦੇ ਨੇ, ਪਰ ਜਿਹੜੇ ਇਹਨਾਂ ਦਾ ਨੁਕਸਾਨ ਹੈ ਐਡਾ ਵੱਡਾ ਕਿ ਏਜੰਟ ਵੱਲੋਂ ਉਹਨਾਂ ਦਾ ਮੁਤਾਬਕ ਦੱਸਣ ਦੇ ਕਿ ਸਾਡੇ ਨਾਲ ਧੋਖਾ ਹੋਇਆ ਹੈ, ਕਿ ਅਸੀਂ ਬੱਚੇ ਦਾ ਭਵਿੱਖ ਬਣਾਉਣ ਵਾਸਤੇ ਉਹਨੂੰ ਬਾਹਰ ਭੇਜਿਆ, ਵਿਆਜੀ ਪੈਸੇ ਜਿਹੜੇ ਆ ਉਹ ਫੜੇ ਸੀ, ਪਰ ਏਜੰਟ ਵੱਲੋਂ ਉਹਨਾਂ ਨੂੰ ਧੋਖਾ ਦੇ ਦਿੱਤਾ ਗਿਆ ਹੈ। ਤਰਨ ਤਾਰਨ ਦੇ ਐਸਐਸਪੀ ਨੂੰ ਇਸ ਦੀ ਦਰਖਾਸਤ ਦਿੱਤੀ ਗਈ ਹੈ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਇਨਸਾਫ ਮਿਲਣਾ ਚਾਹੀਦਾ ਔਰ ਇਸ ਤਰ੍ਹਾਂ ਦੇ ਜਿਹੜੇ ਏਜੰਟ ਨੇ ਜਿਹੜੇ ਕਿ ਧੋਖਾ ਕਰ ਰਹੇ ਨੇ, ਉਹਨਾਂ ਉੱਤੇ ਸਖਤ ਕਾਰਵਾਈ ਹੋਵੇ ਤਾਂ ਕਿ ਕੋਈ ਬੱਚੇ ਦਾ ਵੀ ਭਵਿੱਖ ਖਰਾਬ ਨਾ ਹੋਵੇ। ਹੁਣ ਵੇਖਣਾ ਹੈ ਕਿ ਕਿੰਨੀ ਜਲਦੀ ਇਹਨਾਂ ਨੂੰ ਇਨਸਾਫ ਮਿਲ ਪਾਉਂਦਾ ਹੈ। Cameraman person Vijay Kumar, India News, Tarn Taran.